ਬੜਾ ਤੁਹਾਡੇ ਤੇ ਨਾ ਇਲਜ਼ਾਮ ਜਿਹਾ ਲੱਗਦਾ ਵਾ, ਸਾਰਿਆਂ ਤੇ ਲੱਗ ਜਾਂਦਾ, ਮੇਰੇ ਤੇ ਵੀ ਲਾ ਦਿੰਦੇ ਵੀ ਤੁਸੀਂ ਆਰਐਸਐਸ ਦੇ ਬੰਦੇ ਜੇ।
ਹਾਂਜੀ।
ਇਹ ਕੀ ਸਕੀਮ ਆ ਵੀ ਤੁਹਾਨੂੰ ਉਹਨਾਂ ਨਾਲੋਂ ਚੈੱਕ ਆਉਂਦਾ, ਤੁਹਾਨੂੰ ਤਨਖਾਹ ਆਉਂਦੀ ਆ, ਕਿਹੜੇ ਕਿਹੜੇ ਬੰਦੇ ਨਾਲ ਲਿੰਕ ਆ ਤੁਹਾਡਾ ਆਰਐਸਐਸ ਦੇ ਨਾਲ? ਕੋਈ ਬਾਰੇ ਦੇ ਵੀ ਕਦੀ ਦਾ ਚਾਨਣਾ ਪਾ ਦਿਓ।
ਮੇਰੀ ਗੱਲ ਸੁਣੋ।
ਹਾਂਜੀ।
ਸਵਾਲ ਤੁਸੀਂ ਹੁਣ ਮੈਨੂੰ ਉਸ ਟਾਈਮ ਤੇ ਪੁੱਛਿਆ ਜਿਸ ਟਾਈਮ ਤੇ ਵਿਚਾਰਿਆਂ ਦੀ ਨਿੱਕਰਾਂ ਦੀਆਂ ਫੋਟੋਆਂ ਆ ਗਈਆਂ ਨਾ। ਹੁਣ ਤੇ ਤੁਸੀਂ ਵੇਖ ਹੀ ਲਿਆ ਵੀ ਉੱਥੇ ਮੇਰੇ ਖਿਆਲ 'ਚ ਉਹਦੇ ਹੁਸ਼ਿਆਰਪੁਰ ਤਲਵਾੜੇ ਲਾਗੇ ਹੋਇਆ ਕਿ ਆਰਐਸਐਸ ਦਾ ਪ੍ਰੋਗਰਾਮ।
ਅੱਛਾ, ਮੈਂ ਨਹੀਂ ਵੇਖੀਆਂ।
ਉਹ 'ਚ ਨਹੀਂ ਵੇਖਿਆ ਨਾ?
ਅੱਛਾ।
ਨਾਨਕਸਰੀਆਂ ਦਾ ਇੱਕ ਬਾਬਾ ਚਲੇ ਗਿਆ ਉੱਥੇ, ਹਨਾ।
ਅੱਛਾ।
ਉਹ 'ਚ ਗਿਆ ਤੇ ਉਹ ਹੰਸਰੇ ਵਿਚਾਰੇ ਨੂੰ ਸਟੇਟਮੈਂਟ ਦੇਣੀ ਪਈ, ਕਹਿੰਦਾ ਸਾਡਾ ਉਸ ਬਾਬੇ ਨਾਲ ਸੰਬੰਧ ਹੀ ਕੋਈ ਨਹੀਂ ਹੈਗਾ। ਇਹ ਤੇ ਉਹ ਹਿਸਾਬ ਆ ਵੀ ਜਿਹੜਾ ਇਹ ਮਿੰਟੋ ਮਿੰਟ ਹੀ ਸੰਬੰਧ ਤੋੜ ਲੈਂਦੇ ਆਪਣਾ, ਸਾਡਾ ਨਹੀਂ ਉਹ ਬਾਬੇ ਨਾਲ ਸੰਬੰਧ ਹੈਗਾ। ਤੇ ਇੱਕ ਉਹ ਮੰਡੀ ਵਾਲਾ ਬਾਬਾ ਉਹ ਚਲੇ ਗਿਆ ਹਰਿਆਣੇ, ਤੇ ਉਹਦੀਆਂ ਵੀ ਵੀਡੀਓ ਇੱਥੇ ਫੋਟੋ ਫਾਟੋ ਵਾਹਵਾ ਵਾਇਰਲ ਹੋਈਆਂ। ਕਿਹੜੇ, ਅੱਛਾ ਹੁਣ ਤੁਸੀਂ ਵੇਖੋ ਉਹਦੀ ਸਟੇਜ ਤੇ ਕਿੰਨੇ ਪ੍ਰਚਾਰਕ ਜਾਂਦੇ ਆ। ਠੀਕ ਹੈ, ਹੁਣ ਮੇਰੇ ਕੋਲ ਨਾਂ ਨਾ ਪੁੱਛਿਓ, ਤੁਹਾਡੀ ਵੀਡੀਓ 'ਚ ਵੀ ਕਿਹੜੇ ਕਿਹੜੇ ਪ੍ਰਚਾਰਕ, ਸਾਰਿਆਂ ਨੂੰ ਪਤਾ ਵੀ ਮੰਡੀ ਵਾਲੇ ਦੇ ਦੀਵਾਨਾਂ 'ਚ ਕੌਣ ਜਾਂਦਾ। ਤੇ ਇਹ ਹੁਣ ਤੁਸੀਂ ਆਪੇ ਅੰਦਾਜ਼ਾ ਲਾਓ ਵੀ ਕੜੀਆਂ ਕਿੱਥੋਂ ਜੁੜਦੀਆਂ। ਤੇ ਅੱਛਾ ਵੇਖੋ, ਉਹ ਜੋ ਹੁਣ ਅੱਜ ਉਹਨੇ ਅਕਾਲ ਤਖਤ ਤੇ ਬੰਦੇ ਭੇਜੇ ਆਪਣੇ ਮੰਡੀ ਵਾਲੇ ਬਾਬੇ ਨੇ ਵੀ ਤੇ ਮੈਨੂੰ ਗੁੰਮਰਾਹ ਕਰਕੇ ਲੈ ਗਏ, ਮੈਨੂੰ ਨਹੀਂ ਪਤਾ ਉੱਥੇ ਆਹ ਪ੍ਰੋਗਰਾਮ ਹੋਣਾ ਜਾਂ ਕਿੱਦਾਂ ਨਾ। ਵੇਖੋ, ਤੁਹਾਨੂੰ ਕੋਈ ਕਾਰਡ ਆਉਂਦਾ ਨਾ ਵਿਆਹ ਦਾ, ਤੁਸੀਂ ਪਹਿਲਾਂ ਪੜ੍ਹਦੇ ਜੇ ਵੀ ਕਿਹੜੇ ਪੈਲਸ 'ਚ ਬਰਾਤ ਆਉਣੀ ਆ ਤੇ ਕਿਹੜੇ ਗੁਰਦੁਆਰੇ ਆਨੰਦ ਕਾਰਜ ਹੋਣਾ, ਕਿਹਦਾ ਮੁੰਡਾ ਤੇ ਕੁੜੀ ਕਿਹੜੀ, ਸਾਰਾ ਪਤਾ
ਕਿਹਦਾ ਮੁੰਡਾ, ਕੁੜੀ ਕਿਹੜੀ, ਪਿਤਾ ਦਾ ਨਾਮ, ਮਾਤਾ ਦਾ ਨਾਮ, ਦਾਦੇ ਦਾ ਵੀ ਲਿਖਿਆ ਹੁੰਦਾ।
ਐਡੇ ਵੱਡੇ ਤੁਹਾਨੂੰ ਉਹ ਤੇ ਇਹ ਵੀ ਜੇ ਤਾਂ ਰੌਲਾ ਪੈ ਗਿਆ, ਠੀਕ ਹੈ, ਨਹੀਂ ਨਹੀਂ, ਹਾਂਜੀ ਹਾਂਜੀ, ਜੇ ਤੇ ਨਾ ਰੌਲਾ ਪਿਆ ਤੇ ਵਾਹ ਭਲੀ, ਜੇ ਰੌਲਾ ਪੈ ਗਿਆ ਚੱਕ ਲਈ ਗੱਲ, ਤੇ ਫਿਰ ਦੂਜਾ ਪਾਸਾ ਰੱਖ ਲੈਣਾ ਵੀ ਹਾਂ ਸਾਨੂੰ ਮਾਫ ਕਰ ਦਿਓ।
ਅੱਛਾ, ਟੀਕਾ ਲਾ ਕੇ ਵੇਖਿਆ। ਮੁੱਕਰ ਜੋ,
ਅੱਛਾ, ਫਿਰ ਵੀ ਬਾਬਾ ਆਪ ਨਹੀਂ ਗਿਆ, ਆਪਣਾ ਵਫਦ ਭੇਜਿਆ ਉਹਨੇ, ਵਫਦ ਹੀ ਭੇਜਿਆ, ਆਪਣੇ ਬੰਦੇ ਭੇਜੇ ਉੱਥੇ।
ਅਕਾਲ ਤਖਤ ਤਾਂ ਮੈਂ
ਹਾਂਜੀ, ਉੱਥੇ ਗਿਆ ਜੀ, ਉਹ ਵੀ ਫੜ ਕੇ ਰੱਖਣ ਡਿਆ ਜੀ, ਹਾਂਜੀ ਵੀ ਮੈਂ ਆਰਐਸਐਸ ਦੇ ਪ੍ਰੋਗਰਾਮ 'ਚ ਗਿਆ ਵਾਂ ਤੇ ਇਸ ਕਰਕੇ ਮੈਨੂੰ ਗੁੰਮਰਾਹ ਕਰਕੇ ਉੱਥੇ ਲੈ ਗਏ ਆ। ਕਿਉਂਕਿ ਉੱਥੇ ਬਾਬਾ ਪੂਰੀ ਉਹਦੀ ਜਿਹੜੀ ਉਹ ਜਿੱਦਾਂ ਟ੍ਰੈਫਿਕ ਪੁਲਿਸ ਵਾਲੇ ਨਹੀਂ ਕਰਦੇ, ਇਦਾਂ ਬਾਬਾ ਉੱਥੇ ਮਤਲਬ ਸਲੂਟ ਸਲਾਟ ਜੋ ਵੀ ਕਰਦੇ ਉੱਥੇ ਕਰਨ ਡਿਆ।
ਜਿਹੜਾ ਉਹਨਾਂ ਦਾ ਸਲੂਟ ਹੁੰਦਾ,
ਕਾਫੀਆਂ ਫੋਟੋ ਹੋਈਆਂ। ਇੱਕ ਹੋਰ ਅੱਜ ਤੁਸੀਂ ਇਹਦੇ ਨਾਲ ਅਗਲੀ ਗੱਲ, ਹੁਣ ਇਹ ਵੇਖੋ, ਸ਼ੁਕਰ ਕਰੋ ਜੀ ਵੀ ਸਾਡੇ ਕਿਸੇ ਵੀ ਮਿਸ਼ਨਰੀ ਪ੍ਰਚਾਰਕ ਦਾ, ਜਿੰਨੇ ਵੀ ਮਿਸ਼ਨਰੀ ਕਾਲਜ ਹੈਗੇ ਆ, ਵੀ ਅਜੇ ਕਿਸੇ ਪ੍ਰਿੰਸੀਪਲ ਦਾ, ਕਿਸੇ ਸਟਾਫ ਦੇ ਮੈਂਬਰ ਦਾ, ਕਿਸੇ ਇਹਨਾਂ ਦੇ ਸਮਾਗਮਾਂ 'ਚ ਜਾਂ ਆਰਐਸਐਸ ਵਾਲਿਆਂ ਦੀ ਕਿਸੇ ਫੋਟੋ ਜਾਂ ਜਦੋਂ ਜਾਂਦੇ ਤੇ ਫੋਟੋਆਂ ਕਿੱਥੋਂ ਹੋਣੀਆਂ? ਜੇ ਮੰਨ ਲਓ ਜਾਂਦੇ ਹੋਣ ਤੇ ਫੋਟੋਆਂ ਨਾ ਲਾਉਣਗੇ, ਜੋ ਇਹਨਾਂ ਦੀਆਂ ਫੋਟੋਆਂ ਭੇਜਦੇ ਸਾਡੀ ਇਹਨਾਂ ਦੇ ਕੋਲ ਨਹੀਂ ਆਉਣਗੀਆਂ। ਕਿਉਂਕਿ ਹਰ ਇੱਕ ਨੂੰ ਪਤਾ ਕੌਣ ਵਾ। ਹੁਣ ਜਿੱਡਾ ਬਾਹਰੋਂ ਧਾਰਮਿਕ ਬਣਦਾ ਨਾ ਬੰਦਾ, ਸ਼ੱਕ ਪੈਂਦਾ ਵਾ ਵੀ ਓਨਾ ਹੀ ਬੰਦਾ ਅੰਦਰੋਂ ਇਹ ਦੂਜੇ ਬੰਨੇ ਨਿਕਲਣਾ। ਸਾਨੂੰ ਹੁਣ ਅਸੀਂ ਨਹੀਂ ਕਹਿੰਦੇ ਵੀ ਕੌਣ ਸਰਕਾਰੀ ਕੌਣ ਨਹੀਂ, ਇਹ ਤਾਂ ਹੁਣ ਆਪੇ ਚੈੱਕ ਕਰਕੇ ਵੇਖ ਲਓ। ਅੱਛਾ ਤੁਸੀਂ ਵੇਖੋ ਹੁਣ ਕੁਝ ਨਿਹੰਗ ਬਾਬੇ ਕੋਲ, ਰਾਧਾ ਸਵਾਮੀ ਕੋਲ ਫੋਟੋ ਉਹਦੀ ਵੀ ਆਈ ਗਈ ਹੈ ਨਾ ਫੋਟੋਆਂ, ਮਤਲਬ ਇਹ ਯਾਰ ਸਾਰਿਆਂ ਥਾਵਾਂ ਤੇ ਜਾ ਕੇ ਵੀ ਪੰਥਕ ਵਾ। ਤੇ ਅਸੀਂ ਗੁਰਮਤਿ ਦੀ ਗੱਲ ਕਰਕੇ ਵੀ ਸਰਕਾਰੀ ਆ। ਮੇਰੇ ਖਿਆਲ 'ਚ ਇਹ ਤੁਹਾਨੂੰ ਸਾਰਾ ਲੋਕਾਂ ਨੂੰ ਪਤਾ ਵੀ ਸਰਕਾਰੀ ਕੌਣ ਹੈਗੇ ਤੇ ਕੌਣ ਨਹੀਂ ਹੈਗੇ।
ਤੇ ਤੁਹਾਨੂੰ ਨਹੀਂ ਆਉਂਦੀ ਟ੍ਰੈਫਿਕ ਪੁਲਿਸ ਵਾਲੀ ਨਹੀਂ ਸਿਖਾਈ ਤੁਹਾਨੂੰ ਕਿਤੇ?
ਨਾ ਜੀ, ਸਾਡਾ ਉਹ ਤੇ ਗੱਲ
ਏਦਾਂ ਕਰਕੇ ਵੀ ਇਹਨੂੰ ਟ੍ਰੈਫਿਕ ਨਿਕਲ ਜੇ, ਨਹੀਂ ਇਹ ਤੁਹਾਨੂੰ ਨਹੀਂ ਸਿਖਾਉਂਦੇ?
ਤਾਂ ਹੀ ਤੇ ਜੇ ਅਸੀਂ ਉਧਰ ਚੱਲ ਜਾਈਏ ਨਾ, ਫਿਰ ਸਾਡਾ ਵਿਰੋਧ ਅੱਜ ਬੰਦ ਹੋ ਜੇ। ਸੱਚਾਈ ਪਤਾ ਕੀ ਆ?
ਹਾਂ।
ਜੇ ਅੱਜ ਅਸੀਂ ਉਧਰ ਚੱਲ ਜਾਈਏ ਨਾ, ਵਿਰੋਧ ਸਾਡਾ ਅੱਜ ਹੀ ਬੰਦ ਹੋ ਜਾਣਾ।
ਤੁਹਾਡੀ ਬੱਲੇ ਬੱਲੇ ਹੋ ਜਾਏ।
ਬੱਲੇ ਬੱਲੇ ਨਾ ਕਹਿਣਾ, ਇਹ ਵੀ ਇੱਕੋ ਹੀ ਆ। ਚੱਕਰ ਇਹ ਆ ਨਾ ਵੀ ਅਸੀਂ ਹੁਣ ਉਸ ਖੂਹ ਚੋਂ ਪਾਣੀ ਨਹੀਂ ਪੀਤਾ ਨਾ, ਜਿੱਥੋਂ ਜਿਵੇਂ ਤੁਸੀਂ ਕਹਾਣੀ ਨਹੀਂ ਸੁਣੀ ਇੱਕ ਵੀ ਇੱਕ ਰਾਜੇ ਦੇ ਰਾਜ ਵਿੱਚ ਨਾ ਸਾਰੇ ਲੋਕ ਹੀ ਪਾਗਲ ਹੋ ਗਏ।
ਅੱਛਾ।
ਇੱਕ ਉਹਦੇ ਵਜ਼ੀਰ, ਰਾਜਾ ਆਂਹਦਾ ਵੀ ਇਹ ਸਾਰੇ ਪਾਗਲ ਆ, ਮੈਂ ਇਹਨਾਂ ਤੇ ਰਾਜ ਕਿੱਦਾਂ ਕਰਨਾ।
ਆਂਹਦਾ ਵੀ ਗੱਲ ਇਹ ਆ ਵੀ ਤੈਨੂੰ ਰਾਜ ਕਰਨ ਵਾਸਤੇ ਤੈਨੂੰ ਤਰੀਕਾ ਦੱਸਦਾ ਵੀ ਇਹਨਾਂ ਨੇ ਉਹ ਖੂਹ ਚੋਂ ਪਾਣੀ ਪੀ ਲਿਆ ਵਾ, ਤੂੰ ਜਿਹੜਾ ਪਾਣੀ ਪੀਂਦਾ ਪਾਗਲ ਹੋ ਜਾਂਦਾ। ਆਂਹਦਾ ਯਾਰ ਉਹ ਬੜਾ ਕੰਮ ਖਰਾਬ ਹੋ ਗਿਆ ਫਿਰ ਤੇ ਮੈਂ ਤੇ ਫਿਰ ਮੈਨੂੰ ਇਹ ਤੇ ਰਾਜਾ ਆਪਣਾ ਨਵਾਂ ਚੁਣ ਲੈਣਗੇ। ਆਂਹਦਾ ਵੀ ਜੇ ਤੂੰ ਚਾਹੁੰਦਾ ਇਹ ਤੇ ਰਾਜ ਕਰਨਾ, ਤੂੰ ਵੀ ਇਸੇ ਖੂਹ ਚੋਂ ਪਾਣੀ ਪੀ ਲੈ, ਤੂੰ ਵੀ ਕਮਲਾ ਹੋ ਜਾ ਫਿਰ ਤਾਂ ਕਿ ਤੂੰ ਰਾਜ ਕਰਦਾ ਫਿਰੇ।
ਤੂੰ ਵੀ ਕਮਲਾ ਹੋ ਜਾ।
ਹੁਣ ਚੱਕਰ ਇਹ ਆ ਵੀ ਅੱਜ ਹਿਸਾਬ ਲਾ ਲਓ ਵੀ ਜਿਹੜੇ ਖੂਹ ਤੋਂ ਇਹ ਲੋਕ ਪਾਣੀ ਪੀ ਰਹੇ ਆ, ਇਹ ਚਾਹੁੰਦੇ ਵੀ ਇਹ ਵੀ ਇਸੇ ਖੂਹ ਤੋਂ ਪਾਣੀ ਪੀ ਲੈਣ, ਤਾਂ ਕਿ ਅਸੀਂ ਆਨੇ ਅਸੀਂ ਰਾਜ ਨਹੀਂ ਕਰਨਾ ਭਾਈ, ਅਸੀਂ ਤਾਂ ਲੋਕਾਂ ਨੂੰ ਜਾਗਰਤ ਕਰਨਾ, ਲੋਕਾਂ ਨੂੰ ਸਮਝਾਉਣਾ ਵਾ। ਬਾਣੀ ਜੋ ਕੁਝ ਲਿਖਿਆ, ਬਾਣੀ ਦੀ ਵਿਚਾਰ ਲੋਕਾਂ 'ਚ ਜਾ ਰਹੀ ਆ, ਲੋਕਾਂ ਨੂੰ ਸਮਝ ਆਉਣ ਲੱਗ ਗਿਆ। ਅੱਜ ਹਰ ਬੰਦੇ ਨੂੰ ਸਹੀ ਅਸਲ ਦਾ ਪਤਾ ਲੱਗ ਗਿਆ ਵਾ ਵੀ ਅਸਲ ਕੀ ਆ ਤੇ ਗਲਤ ਕੀ ਆ, ਨਕਲ ਕੀ ਆ, ਪਤਾ ਲੱਗਦਾ ਜਾ ਰਿਹਾ। ਜਿਉਂ ਜਿਉਂ ਲੋਕਾਂ 'ਚ ਬਾਣੀ ਦੀ ਵਿਚਾਰ ਜਾ ਰਹੀ ਆ ਨਾ, ਬਹੁਤ ਪਰਿਵਾਰ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਇਸੇ ਸਾਲ ਦੀ, ਜਦੋਂ ਮੈਂ 2015 'ਚ ਆਇਆ ਸੀ ਨਾ ਕੈਲੀਫੋਰਨੀਆ, ਉਸ ਟਾਈਮ ਦਾ ਇੱਕ ਬਹੁਤ ਜ਼ਿਆਦਾ ਕੱਟੜ ਵਿਰੋਧੀ ਡੇਰੇਦਾਰਾਂ ਦਾ, ਜਦੋਂ ਐਰਕੀ ਮੈਨੂੰ ਮਿਲਿਆ, ਆ 23 ਚੱਲਣ ਡਿਆ, ਹਾਂਜੀ ਹਾਂਜੀ, ਵਿਰੋਧੀ ਵਿਚਾਰਧਾਰਾ ਦਾ ਸੀ, ਮੇਰਾ ਵਿਚਾਰਾ ਕਿਹੜੀ ਕੋਈ ਦੁਸ਼ਮਣੀ ਉਹਦੀ।
ਤੁਹਾਡਾ ਵਿਰੋਧੀ ਸੀ ਉਦੋਂ?
ਪੰਜਾਬ ਮਿਲਿਆ ਮੈਨੂੰ, ਕਹਿੰਦਾ ਜੀ ਮੈਂ ਉਦੋਂ ਹੋਰ ਸੀ, ਮੈਨੂੰ ਸਮਝ ਨਹੀਂ ਸੀ ਹੈਗੀ, ਹੁਣ ਮੈਂ ਬਾਣੀ ਪੜ੍ਹੀ ਤੇ ਤੁਹਾਨੂੰ ਸੁਣਿਆ, ਹੁਣ ਸਮਝ ਲੱਗਿਆ ਵੀ ਤੁਸੀਂ ਬਾਣੀ ਦੀ ਗੱਲ ਕਰਦੇ ਆ। ਇਸ ਵਾਰ ਬੰਦੇ ਨੇ ਸਮਾਗਮ ਕਰਾਇਆ। ਇਹਦਾ ਮਤਲਬ ਇਹ ਹੋਇਆ ਕਿ ਜਦੋਂ ਬੰਦਾ ਆਪ ਸਮਝਦਾ ਨਾ, ਸਮਝ ਆ ਜਾਂਦੀ ਵੀ ਨਹੀਂ ਯਾਰ ਇਹ ਬੰਦੇ ਗਲਤ ਨਹੀਂ ਹੈਗੇ, ਅਸਲ 'ਚ ਦੁਸ਼ਮਣ ਅਸੀਂ ਇਹਨਾਂ ਨੂੰ ਸਮਝ ਕੇ ਬੈਠੇ ਹਾਂ, ਦੁਸ਼ਮਣ ਤੇ ਹੋਰ ਆ ਸਾਡੇ।
ਪਰ dhunda ਸਾਹਿਬ ਇਹ ਵੀ ਨਹੀਂ ਗਾ ਗੱਲ ਕਈ ਵਾਰੀ ਜਿਵੇਂ ਇਹ ਵੀ ਗੱਲ ਕਹੀ ਜਾਂਦੀ ਵੀ ਤੁਸੀਂ ਗੱਲਾਂ ਤੋਂ ਐਂ ਲੱਗਦਾ ਵੀ ਹਿੰਦੂ ਧਰਮ ਦੇ ਵਿਰੋਧੀ ਜੇ ਤੁਸੀਂ ਹੋ ਜੇ।
ਹਾਂਜੀ, ਤੁਸੀਂ ਮੈਨੂੰ ਇੱਕ ਗੱਲ ਵੇਖੋ, ਸਾਡੇ ਨਾਲ ਉੱਥੇ ਗੋਂਦਾ ਸਾਹਿਬ ਇੱਕ ਦੋ ਤਿੰਨ ਹਿੰਦੂ ਪਰਿਵਾਰ ਸੀ, ਉਹਨਾਂ ਸਾਡੇ ਅਕਸਰ ਸਮਾਗਮਾਂ 'ਚ ਆਉਣਾ ਤੇ ਉਹਨਾਂ ਨੇ ਗੱਲਾਂ ਸੁਣਨੀਆਂ ਆਣ ਕੇ, ਉਹਨਾਂ ਨੂੰ ਚੰਗਾ ਲੱਗਣਾ। ਅਸੀਂ ਲਖਨਊ ਗਏ, ਉੱਥੇ ਵੀ ਸਾਨੂੰ ਹਿੰਦੂ ਦੋ ਤਿੰਨ ਪਰਿਵਾਰ ਮਿਲੇ। ਇੱਕ ਅਕਸਰ ਨੂੰ ਫੋਨ ਆਉਂਦਾ ਇੱਕ ਵੀਰ ਦਾ, ਉਹ ਕਹਿੰਦਾ ਵੀ ਮੇਰੇ ਸਾਰਾ ਪਰਿਵਾਰ ਮੂਰਤੀ ਪੂਜਦਾ, ਪਰ ਮੈਂ ਕਿਤੇ ਦੁੱਧ ਲੈ ਕੇ ਨਹੀਂ ਜਾਂਦਾ ਕਿਉਂਕਿ ਮੈਨੂੰ ਬਾਣੀ ਦੀ ਵਿਚਾਰਧਾਰਾ ਸਮਝ ਆ ਗਈ ਆ। ਅੱਜ ਵੀ ਆਪਾਂ ਕਥਾ 'ਚ ਗੱਲ ਕਹਿ ਕੇ ਆ ਵੀ ਨਾ ਹਿੰਦੂ ਨਾ ਮੁਸਲਮਾਨ ਦਾ ਮਤਲਬ ਇਹ ਨਹੀਂ ਆ ਵੀ ਗੁਰੂ ਸਾਹਿਬ ਨੇ ਆਖਿਆ ਵੀ ਨਾ ਮੇਰਾ ਮੁਸਲਮਾਨ ਨਾਲ ਵਾਹ ਵਾਸਤਾ, ਨਾ ਮੇਰਾ ਹਿੰਦੂ ਨਾਲ ਵਾਹ ਵਾਸਤਾ। ਸਮਾਜ 'ਚ ਰਹਿਣਾ ਆਪਾਂ, ਆਪਣੇ ਭੈਣ ਭਰਾ ਭਾਈ ਮਿਲਣਾ ਵਰਤਣਾ। ਜਿਵੇਂ ਆਪਾਂ ਹੁਣੇ ਗੱਲ ਕਹਿ ਕੇ ਵੀ ਦੁਬਈ 'ਚ ਸਾਡੇ ਬੰਦੇ ਸ਼ੇਖਾਂ ਦੇ ਕੋਲ ਉੱਥੇ ਕਾਰੋਬਾਰ ਬੜੇ ਬੜੇ, ਕੋਈ ਦੁਸ਼ਮਣ ਥੋੜ੍ਹਾ ਸਾਡੇ ਹੈਗੇ ਆ। ਪਰ ਗੱਲ ਵਿਚਾਰਧਾਰਾ ਦੀ ਵੀ ਅਸੀਂ ਨਾ ਉਹਨਾਂ ਦੀ ਸ਼ਰ੍ਹਾ ਧਾਰਮਿਕ ਤੌਰ ਤੇ ਨਾ ਉਹਦੀ ਸ਼ਰ੍ਹਾ ਦੇ ਪਾਬੰਦ ਹਾਂ ਤੇ ਨਾ ਅਸੀਂ ਧਾਰਮਿਕ ਤੌਰ ਤੇ ਹਿੰਦੂਆਂ ਦੇ ਉਹਨਾਂ ਰੀਤੀ ਰਿਵਾਜਾਂ ਦੇ ਪਾਬੰਦ ਹਾਂ। ਅਸੀਂ ਤੇ ਉਸ ਵਾਹਿਗੁਰੂ ਨੂੰ ਮੰਨਦੇ ਹਾਂ ਜਿਹੜਾ ਕੁਦਰਤ ਪੂਰੀ ਕਾਇਨਾਤ ਨੂੰ ਜਿਹੜਾ ਵਾ ਉਹ ਪਾਲ ਰਿਹਾ ਵਾ। ਜੇ ਤੁਹਾਨੂੰ ਅੱਗ, ਹਵਾ, ਪਾਣੀ ਹਰ ਇੱਕ ਚੀਜ਼ ਮਿਲ ਰਹੀ, ਜਿਵੇਂ ਆਪਾਂ ਏਕ ਗੁਸਾਈ ਅੱਲਾ ਮੇਰਾ, ਸਾਡਾ ਗੁਸਾਈ ਤੇ ਅੱਲਾ ਉਹ ਆ, ਹਿੰਦੂ ਤੁਰਕ ਦੋਹਾਂ ਨਿਬੇੜਾ। ਉਹ ਨਿਬੇੜਾ ਦਾ ਅਰਥ ਪਤਾ ਕੀ ਸੀ? ਵੀ ਅਸੀਂ ਤੁਹਾਡੇ ਇਹਨਾਂ ਰਹੁ ਰੀਤਾਂ ਦੇ ਮੁਹਤਾਜ। ਗੱਲ ਆਹ ਸੀ, ਦੁਸ਼ਮਣ ਨਹੀਂ ਹੈਗੇ। ਜੇ ਦੁਸ਼ਮਣ ਹੁੰਦੇ ਤੇ ਫਿਰ ਭਾਈ ਪ੍ਰੋਫੈਸਰ ਸਾਹਿਬ ਸਿੰਘ ਹਿੰਦੂ ਪਰਿਵਾਰ 'ਚ ਪੈਦਾ ਹੋ ਕੇ ਤੇ ਉਹ ਸਿੱਖ ਕਿਉਂ ਬਣਦੇ? ਉਹ ਕਹਿੰਦੇ ਤੇ ਸਾਡੇ ਉਲਟ ਬੋਲਦੇ ਆ। ਉਹਨਾਂ ਆਖਿਆ ਨਾ ਨਾ ਜੀ, ਇਹ ਗੱਲ ਬੜੀ ਵਧੀਆ ਵਾ ਵੀ ਇਹ ਤੇ ਗੁਰਮਤਿ ਦੀ ਵਿਚਾਰ। ਹੁਣ ਤੁਸੀਂ ਭਗਤ ਰਾਮਾਨੰਦ ਦਾ, ਭਗਤ ਪਰਮਾਨੰਦ ਦਾ ਕਦੀ ਸ਼ਬਦ ਪੜ੍ਹ ਕੇ ਵੇਖੋ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨ ਚੱਲੇ ਮਨ ਭਇਓ ਭੰਗ। ਤੋ ਇਹ ਤਾਂ ਗੱਲ ਆਪਣੇ ਦਿਲ ਦੀ, ਅਸੀਂ ਤਾਂ ਉਹਨਾਂ ਤੋਂ ਕਹਿੰਦੇ ਨਹੀਂ। ਅਸੀਂ ਜਿਹੜਾ ਆਪਣੇ ਸਿੱਖੀ ਦੇ ਵਿਹੜੇ 'ਚ ਪਖੰਡਵਾਦ ਬਿਪਰਵਾਦ ਆਇਆ ਨਾ, ਮੈਂ ਅਕਸਰ ਜਦੋਂ ਅਸੀਂ ਕਹਿੰਦੇ ਹਾਂ ਵੀ ਬਿਪਰਵਾਦ, ਉਹਦਾ ਮਤਲਬ ਬੋਦੀ ਧੋਤੀ ਥੋੜ੍ਹਾ ਵਾ, ਗੱਲ ਤੇ ਉਹ ਕੰਮਾਂ ਦੀ ਸੀ। ਜੇ ਕੰਮ ਸਾਡੇ ਪੱਗਾਂ ਵਾਲੇ ਹੁਣ ਤੇ ਮੇਰੇ ਖਿਆਲ 'ਚ ਆਪਣੇ ਪੱਗਾਂ ਵਾਲੇ ਹੀ ਜ਼ਿਆਦਾ ਪਾ ਰਹੇ, ਤੁਸੀਂ ਵੇਖੇ ਆ ਹਵਨ ਦੀਆਂ ਹਵਨ ਕਰਦੀਆਂ ਫੋਟੋਆਂ ਆ ਗਈਆਂ ਉਹਨਾਂ ਦੀਆਂ ਸਾਰੀਆਂ, ਹਨਾ।
ਹਾਂਜੀ, ਬਿਲਕੁਲ ਆਈ ਆ।
ਤੇ ਭੇਜ ਵੀ ਮੈਨੂੰ ਨਿਹੰਗ ਰਹੇ ਆ, ਮੇਰੇ ਨਾਲ ਦੋ ਤਿੰਨ ਨਿਹੰਗ ਵੀ ਮੇਰੇ ਫੇਸਬੁੱਕ ਤੇ WhatsApp ਤੇ ਐਡ ਵਾ, ਤੇ ਉਹ ਮੈਨੂੰ ਉਹਨਾਂ ਦੀਆਂ ਭੇਜ ਰਹੇ ਆ।
ਹਾਂਜੀ ਹਾਂਜੀ।
ਉਹ ਆਂਦੇ ਅਸੀਂ ਨਹੀਂ ਇਹਨਾਂ ਵਰਗੇ ਹੈਗੇ। ਉਹ ਕਹਿੰਦੇ ਅਸੀਂ ਜਿੱਦਾਂ ਇਹਦੇ ਇਹ ਕਮਲੇ, ਅਸੀਂ ਇੱਦਾਂ ਦਾ ਕਮਲ ਨਹੀਂ ਕਿਤੋਂ ਅਸੀਂ। ਅੱਛਾ, ਚੰਗੇ ਸਾਫ਼ ਸੁਥਰੇ ਨਿਹੰਗ ਵੀ ਹੈਗੇ। ਇਹੋ ਜਿਹੀ ਗੱਲ, ਸਾਰੇ ਇੱਕੋ ਜਿਹੇ ਨਹੀਂ ਹੈਗੇ। ਸਾਡੇ ਉੱਥੇ ਨਾ ਭਰੋਵਾਲ ਦਾ ਇੱਕ ਹੁੰਦਾ ਸੀ ਨਿਹੰਗ ਸਿੰਘ, ਉਹਦੀ ਡੈਥ ਹੋ ਗਈ, ਉਹਦਾ ਕਾਲਜ ਹੁੰਦਾ ਸੀ।
ਅੱਛਾ।
ਤੁਸੀਂ ਮੰਨਣਾ ਨਹੀਂ ਭਾਜੀ, ਉਹ ਬੱਸ 'ਚ ਚੜ੍ਹਦਾ ਸੀ, ਟਿਕਟ ਪਹਿਲਾਂ ਲੈਂਦਾ ਸੀ। ਨਹੀਂ ਤੇ ਆਮ ਤੁਹਾਨੂੰ ਪਤਾ ਨਾ ਵੀ ਬਰਸ਼ੇ ਦੀ ਜ਼ੋਰ ਤੇ ਕਹਿੰਦਾ ਟਿਕਟ ਨਹੀਂ ਦੇਣੀ ਆਪਾਂ ਤੇ ਫੌਜਾਂ ਆਂਦਾ ਵੇਖੋ ਜੀ ਮੈਂ ਬਾਣਾ ਪਾਇਆ ਵਾ, ਪਰ ਇਹਦਾ ਮਤਲਬ ਨਹੀਂ ਮੈਂ ਫ੍ਰੀ ਤੁਹਾਡੀ ਬੱਸ 'ਤੇ ਸਫ਼ਰ ਕਰਨਾ।
ਹਾਂਜੀ ਹਾਂਜੀ ਹਾਂਜੀ, ਨਿਹੰਗ ਸਿੰਘ, ਹਾਂਜੀ।
ਇਹ ਐਡਾ ਇੰਟੈਲੀਜੈਂਟ ਬੰਦਾ ਸੀ ਨਾ ਉਹ। ਅਸੀਂ ਉਹਦੇ ਕਾਲਜ ਵਿੱਚ ਕਲਾਸਾਂ ਲਾਉਣ ਜਾਂਦੇ ਹੁੰਦੇ ਸੀ ਗੁਰਮਤਿ ਦੀਆਂ।
ਅੱਛਾ
ਭਰੋਵਾਲ ਦੇ ਬਾਹਰ ਬਾਹਰ ਆ ਮਾਤਾ ਸਾਹਿਬ ਕੌਰ ਕਾਲਜ ਖੋਲ੍ਹਿਆ ਨਿਹੰਗ ਸਿੰਘ ਨੇ, ਉਹਦੀ ਡੈਥ ਹੋ ਗਈ, ਉਹਦਾ ਪਰਿਵਾਰ ਅਜੇ ਵੀ ਚਲਾਉਂਦਾ ਨਾ।
ਅੱਛਾ।
ਬਹੁਤ ਚੰਗੇ ਸੋਚ ਵਾਲੇ ਬੰਦੇ ਵੀ ਹੈਗੇ ਆ। ਵੇਖੋ ਕਿੰਨੇ ਨਿਹੰਗ ਸਿੰਘ ਆ ਜਿਹੜੇ ਬਾਣਾ ਪਾ ਕੇ ਚੰਗੇ ਕੰਮ ਵੀ ਕਰਦੇ ਆ।
ਬਿਲਕੁਲ।
ਤੋ ਪਰ ਉਹ ਗੱਲ ਹੈ ਵੀ ਇਹੋ ਜਿਹੇ ਲੋਕ ਉਹਨਾਂ ਨੂੰ ਮੁੜ ਕੇ ਬਦਨਾਮ ਕਰਦੇ ਆ। ਹੁਣ ਕਿੱਦਾਂ ਜਾ ਕੇ ਇੱਦਾਂ ਕਿਸੇ ਬਾਬੇ ਕੋਲ ਜਾ ਕੇ ਬੈਠੇ ਆ, ਕਦੀ ਕੋਈ ਬਾਬੇ ਕੋਲ ਬੈਠੇ ਆ, ਇਹ ਤਾਂ ਪਛਾਣਨੇ ਪੈਣੇ ਜੀ ਹੁਣ ਆਪਾਂ ਨੂੰ।
ਸਰ, ਸਮਾਜਿਕ ਤੌਰ ਤੇ ਤੁਹਾਡਾ ਕਹਿਣ ਦਾ ਮਤਲਬ ਕਿ ਕੋਈ ਵੀ, ਚਾਹੇ ਕੋਈ ਹਿੰਦੂ ਵੀਰ ਆ, ਮੁਸਲਮਾਨ ਵੀਰ ਆ, ਈਸਾਈ ਆ, ਬੋਧੀ ਆ, ਵੀ ਸਮਾਜਿਕ ਤੌਰ ਤੇ ਅਸੀਂ ਵਿਚਰਨਾ ਵਾ ਵੀ ਜਿੱਦਾਂ ਆਪਾਂ ਹਿੰਦੂ ਵੀਰ ਆ, ਉਹ ਮੁਸਲਮਾਨਾਂ ਨਾਲ ਵਰਤਦੇ ਆ, ਪਰ ਉਹ ਮੰਦਿਰ 'ਚ ਨਮਾਜ਼ ਨਹੀਂ ਪੜ੍ਹਦੇ।
ਹਾਂਜੀ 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 ਵਿਚਰਨਾ ਜੀ ਵੇਖੋ। ਹਾਂਜੀ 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 ਸਮਾਜ 'ਚ ਰਹਿਣਾ ਖਲੋਣਾ, ਬਿਲਕੁਲ ਬਿਲਕੁਲ ਜੀ, ਬਿਲਕੁਲ ਹਾਂਜੀ ਹਾਂਜੀ, ਉਹਦਾ ਆਪਣਾ ਧਰਮ, ਬਿਲਕੁਲ ਹਾਂਜੀ।
ਤੇ ਜਿੱਦਾਂ ਮੁਸਲਮਾਨ ਵੀਰ ਆ, ਉਹ ਹਿੰਦੂ ਵੀਰਾਂ ਨਾਲ ਵਰਤਦੇ ਆ ਤੇ ਮਸਜਿਦ 'ਚ ਉਹ ਆਰਤੀ ਨਹੀਂ ਕਰਦੇ। ਵੀ ਇਹ ਅਕੀਦੇ ਸਾਰਿਆਂ ਦੇ ਵੱਖਰੇ ਆ, ਤੇ ਤੁਹਾਡਾ ਆ ਵੀ ਅਕੀਦੇ ਸਾਡੇ ਸਿੱਖਾਂ ਦੇ ਵੱਖਰੇ ਆ, ਸਮਾਜਿਕ ਤੌਰ ਤੇ ਅਸੀਂ ਇੱਕ ਆ।
ਇਹ ਵਾਦੇ ਵੈਸੇ ਕੱਲ੍ਹ ਨੂੰ ਵੀਰ ਜੀ, ਕੱਲ੍ਹ ਨੂੰ ਤੁਸੀਂ ਇੱਥੇ ਅਮਰੀਕਾ ਜਾਂ ਤੁਹਾਡਾ ਕੋਈ ਦੋਸਤ ਹਿੰਦੂ ਕਹਿੰਦਾ ਜੀ ਆਪਾਂ ਨਾ ਆਪਣਾ ਭਾਈ ਇੰਦਰਜੀਤ ਸਿੰਘ ਆਪਣਾ ਬਿਜ਼ਨਸ ਸਾਂਝਾ ਕਰੀਏ, ਪਰ ਹਾਂਜੀ ਕਰਦੇ ਹਾਂ।
ਤੇ ਕਰੀਦਾ ਵਾ। ਮੈਂ ਦੱਸਾਂ, ਅੱਜ ਮੇਰਾ ਦੋਸਤ ਪਾਕਿਸਤਾਨੀ ਮੈਨੂੰ ਆਇਆ ਤੁਹਾਨੂੰ ਮੈਂ ਆਇਆ।
ਅੱਛਾ ਹਾਂ ਬਿਲਕੁਲ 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 ਜੀ।
ਹੂੰ
ਅਸੀਂ ਹੁਣ ਪਾਕਿਸਤਾਨ ਗਿਆ ਸੀ, ਅਸੀਂ ਸਾਰੇ ਜਾਣੇ ਤੇ ਉੱਥੇ ਸਾਨੂੰ ਘੁਮਾਏ ਸਾਡੇ ਪਾਕਿਸਤਾਨ ਵੀਰਾਂ ਨੇ, ਤੇ ਮੁਸਲਮਾਨ ਸਾਰੇ ਆਪਣੇ ਭਰਾ ਹੀ, ਹਨਾ।
ਹੂੰ ਹੂੰ
ਇਸ ਕਰਕੇ ਇਹ ਕੋਈ ਗੱਲ ਨਹੀਂ ਹੈਗੀ ਮੈਨੂੰ ਲੱਗਦਾ। ਅਸੀਂ ਸ੍ਰੀਨਗਰ ਜਾਈਦਾ ਕਈ ਵਾਰੀ, ਜਦੋਂ ਅਸੀਂ sikhi lehar ਦੇ ਸਮਾਗਮ ਜਾਂਦੇ ਹੁੰਦੇ ਸੀ, ਸਾਡੇ ਉੱਥੇ ਜਿੰਨੇ ਹੀ ਮੁਸਲਮਾਨ ਢਾਬਿਆਂ ਤੋਂ ਰੋਟੀ ਖਾਣੀ, ਸਭ ਚਾਹ ਪਾਣੀ ਪੀਣਾ। ਉੱਥੇ ਇੱਕ ਡਾਕਟਰ ਸੀ, ਉੱਥੇ ਸ੍ਰੀਨਗਰ ਦੀ ਗੱਲ ਆ, ਤੇ ਜਿੰਨੇ ਦਿਨ ਅਸੀਂ ਰਹੇ ਉਹਨੇ ਕੋਈ ਸਾਡੇ ਕਿਸੇ ਸਿੰਘ ਨੇ ਕੋਈ ਬਿਮਾਰ ਹੋਣਾ, ਕੋਈ ਮੈਡੀਸਨ ਦੇ ਪੈਸੇ ਨਹੀਂ ਲੈਂਦਾ। ਕਹਿੰਦਾ ਯਾਰ ਸਾਡੇ ਜਦੋਂ ਧੀਆਂ ਉੱਥੇ ਪੰਜਾਬ ਜਾਂਦੀਆਂ ਤੁਸੀਂ ਕਿੰਨੀ ਰਿਸਪੈਕਟ ਦਿੰਦੇ ਆ, ਮਤਲਬ ਕੋਈ ਇੱਜ਼ਤ ਦੀ ਨਜ਼ਰ ਨਾਲ ਵੇਖਦੇ ਆ।
ਬਿਲਕੁਲ।
ਤੇ ਇਹ ਤੇ ਇੱਕ ਉਹਨਾਂ ਨੂੰ ਪਤਾ ਵੀ ਇਹ ਇਹਨਾਂ ਦਾ ਆਪਣਾ ਅਕੀਦਾ, ਸਾਡਾ ਆਪਣਾ ਅਕੀਦਾ, ਹਨਾ।
ਹੂੰ।
ਪਰ ਇਹ
ਪਰ ਤੁਸੀਂ ਇੱਕ ਗੱਲ ਨੋਟ ਕੀਤੀ, ਤੁਸੀਂ ਇੱਕ ਫਿਲਮ ਵੇਖੀ ਨੈਟਫਲਿਕਸ ਤੇ ਆਈ ਮਹਾਰਾਜ?
ਹਾਂਜੀ
ਪਰ ਤੁਸੀਂ ਗੱਲ ਵੇਖੋ ਵੀ ਜਿੱਦਾਂ ਸਮਾਜ ਸੁਧਾਰ ਦੀ ਗੱਲ ਕਰਦੀ ਆ ਧਾਰਮਿਕ ਰੀਤੀਆਂ ਦੇ ਵਿਰੁੱਧ, ਜਿੱਦਾਂ ਤੁਸੀਂ ਬੋਲਦੇ ਜੇ ਜਾਂ ਹੋਰ ਵੀ ਬੜੇ ਪ੍ਰਚਾਰਕ ਬੋਲਦੇ ਆ ਵੱਖ-ਵੱਖ ਸੰਪਰਦਾਵਾਂ ਦੇ ਵੀ, ਜਿੱਦਾਂ ਤੁਸੀਂ ਕਿਹਾ ਵੀ ਨਿਹੰਗ ਸਿੰਘ ਵੀ ਹੁੰਦੇ ਆ।
ਹਾਂਜੀ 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 ਹਾਂਜੀ
ਜਿਵੇਂ ਕਿ ਵੇਖੋ ਕੋਈ ਵੀ ਸਮਾਜ ਹੋਵੇ, ਚਾਹੇ ਮੁਸਲਮਾਨ ਚਾਹੇ ਹਿੰਦੂ, ਉਹ ਜਿਹੜਾ ਕਰਸਨ ਦਾਸ ਉਹ ਚ ਕਰੈਕਟਰ ਅਸਲੀ ਆ, ਉਹ ਹਿੰਦੂ ਕਰੈਕਟਰ ਆ ਨਾ।
ਹਾਂਜੀ ਹਾਂਜੀ ਬੜੀ ਕਮਾਲ ਦੀ ਗੱਲ ਹੈ ਜੀ।
ਤਾਂ ਵੇਖੋ ਕਿੰਨੀ ਉਹਨੇ ਕਿੱਡਾ ਮਤਲਬ ਕਿ ਉਹ ਰੈਵੋਲੂਸ਼ਨਰੀ ਬੰਦਾ ਸੀ।
ਮੈਂ ਨਾ ਕਿੱਡੀ ਵੇਖੋ ਜੀ, ਉੱਥੇ ਉਹਨੇ ਗੱਲ ਜਿਹੜੀ ਗੱਲ ਕੀਤੀ ਉਹ ਜਿਹੜੀ ਮੂਵੀ ਦੇ ਵਿੱਚ, ਕਹਿੰਦਾ ਜਿਹੜਾ ਭਗਤ ਕੁਐਸਚਨ ਨਾ ਕਰ ਸਕੇ ਉਹ ਭਗਤ ਅਧੂਰਾ, ਜਿਹੜਾ ਧਰਮ ਜਵਾਬ ਨਾ ਦੇ ਸਕੇ ਉਹ ਧਰਮ ਅਧੂਰਾ।
ਹੂੰ ਹੂੰ ਉਹ ਧਰਮ ਅਧੂਰਾ, ਹੂੰ
ਕਿੱਡੀ ਵੱਡੀ ਗੱਲ ਆ ਵੀ ਜਿਹੜਾ ਸਵਾਲ ਨਹੀਂ ਕਰਦਾ ਉਹ ਭਗਤ ਵੀ ਅਧੂਰਾ ਵਾ, ਅੰਧ ਭਗਤ ਵੀ ਅੱਖਾਂ ਮੀਟ ਕੇ ਤੁਰਿਆ।
ਉਹਨੂੰ ਅੰਧ ਭਗਤ ਕਹਿ ਦਿੰਦੇ।
ਇੱਥੇ ਹੁਣ ਅੰਧ ਭਗਤੀ ਪੈਦਾ ਕੀਤੀ ਜਾ ਰਹੀ ਹੈ। ਇੱਥੇ ਦੇ ਸਟੇਜਾਂ ਤੇ ਇਹ ਬੋਲਿਆ ਜਾ ਰਿਹਾ ਜਿਹੜੇ ਤਰਕ ਕਰਦੇ ਆ ਇਹ ਸਿੱਖ ਨਹੀਂ ਹੈਗੇ। ਕਿਉਂ ਨਹੀਂ ਬਈ?
ਉਹ ਬੰਦਾ 1860 ਚ ਕਹਿ ਰਿਹਾ, ਗੁਰੂ ਨਾਨਕ ਸਾਹਿਬ 1400 ਕੁਛ ਕਹਿ ਰਿਹਾ।
ਉਹ ਬੰਦਾ ਗੁਰੂ ਸਾਹਿਬ ਪਹਿਲੇ ਕਹਿ ਗਏ ਆ, ਗੁਰੂ ਸਾਹਿਬ ਦੇ ਕਹਿੰਦੇ ਵੀ ਗੁਰੂ ਸਾਹਿਬ ਤਾਂ ਆਰਤੀਆਂ ਦੀ ਹਰ ਇੱਕ ਚੀਜ਼ ਦਾ ਉਹ ਤਰਕ ਸੀ ਨਾ ਅਸਲ ਦੇ ਵਿੱਚ ਸਿੱਧਾ ਸਿੱਧੀ ਵੀ ਕਿੱਡੀ ਵੱਡੀ ਗੱਲ।
ਹਾਂ, ਹੂੰ ਪਾਣੀ ਦਾ।
ਅੱਲਾ ਇੱਕ ਮਸੀਤ ਬਸਤ ਹੈ ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਿਵਾਸੀ, ਅਗਲੀ ਗੱਲ ਦੋਵੇਂ ਤਤ ਨੇਰਾ।
ਹੂੰ ਹੂੰ
ਤੁਹਾਨੂੰ ਦੋਵਾਂ ਨੂੰ ਅਸਲੀ, ਹਾਂਜੀ, ਭਗਤ ਕਬੀਰ ਜੀ। ਹੁਣ ਇਹ ਤਰਕ ਨਹੀਂ ਸੀ? ਇਹ ਤਰਕ ਸੀ। ਗੁਰੂ ਸਾਹਿਬ ਜੀ ਦਾ ਇੱਕ ਤਰੀਕਾ ਸੀ ਸਮਝਾਉਣ ਦਾ, ਗੱਲ ਕਰਨ ਦਾ, ਵੀ ਗੁਰੂ ਸਾਹਿਬ ਨੇ ਲੌਜਿਕ ਨਾਲ ਗੱਲ ਕੀਤੀ ਆ, ਦਲੀਲ ਨਾਲ ਗੱਲ ਕੀਤੀ ਆ। ਇਹ ਤਾਂ ਸਾਨੂੰ ਪਤਾ ਕੀ ਬਣਾ ਰਹੇ ਆ, ਇਹਦੇ ਅੱਖਾਂ ਮੀਟ ਕੇ ਅਸੀਂ ਕਹੀਏ ਦਿਨ ਵਾ, ਇਹ ਕਹਿਣ ਦਿਨ ਆ। ਅਸੀਂ ਕਹੀਏ ਰਾਤ ਆ, ਇਹ ਕਹਿਣ ਰਾਤ। ਅੱਛਾ, ਇਹ ਏਦਾਂ ਬਣਾਉਂਦੇ ਆ। ਮਤਲਬ ਬਾਬਾ ਕਹਿ ਰਿਹਾ ਵੀ ਹੁਣ ਬਾਹਰ ਰਾਤ ਵਾ, ਬਾਹਰ ਹੁਣ ਦਿਨ ਆ ਨਾ, ਉਹ ਬਾਬਾ ਕਹਿੰਦਾ ਰਾਤ ਆ, ਤੇ ਭਗਤਾਂ ਨੇ ਕਹਿਣਾ ਹਾਂਜੀ ਬਾਬਾ ਜੀ ਕਹਿ ਰਹੇ ਰਾਤ ਹੀ ਆ। ਇੱਕ ਵਿੱਚ ਬੈਠਾ ਆਂਹਦਾ ਨਹੀਂ, ਬਾਹਰ ਤਾਂ ਸੂਰਜ ਚੜ੍ਹਿਆ ਪਿਆ। ਤੂੰ ਤਰਕ ਕਰਦਾ ਬਾਬੇ ਤੇ? ਅੱਛਾ, ਪਤਾ ਅੰਨ੍ਹਿਆਂ ਦੂਜਿਆਂ ਨੂੰ ਵੀ ਹੈਗਾ ਵਾ ਕਿ ਬਾਹਰ ਦਿਨ ਵਾ, ਉਹ ਆਂਹਦਾ ਨਹੀਂ, ਬਾਬੇ ਦੀ ਹਾਂ 'ਚ ਹਾਂ ਮਿਲਾਉਣੀ ਆ। ਤੇ ਉਹ ਤੇ ਕਰਸਨ ਦਾਸ ਸੀ ਜਿਹਨੇ ਆਖਿਆ ਵੀ ਨਾ, ਏਦਾਂ ਕਿੱਦਾਂ ਹੋ ਜਾਊ। ਮਤਲਬ ਵੇਖੋ ਕਿੱਦਾਂ ਉਹਨੇ ਉਹ ਜਿਹੜੀ ਮੂਵੀ ਮੈਂ ਕਿਹਾ ਸਾਰਿਆਂ ਨੂੰ ਵੇਖਣੀ ਚਾਹੀਦੀ, ਉਹ ਤੇ ਦੱਸ ਰਹੇ ਵੀ ਉਹ ਵੇਖ ਕੇ ਇੱਕ ਹੋਰ ਚੀਜ਼ ਸਮਝ ਆਉਂਦੀ ਆ ਵੀ ਅਸੀਂ ਕਿੰਨੇ ਭਾਗਾਂ ਵਾਲੇ ਵੀ ਕਿਸ ਦਲਦਲ ਚੋਂ ਗੁਰੂ ਸਾਹਿਬ ਨੇ ਸਾਨੂੰ ਕਿੰਨੇ ਸੌ ਸਾਲ ਪਹਿਲਾਂ ਹੀ ਕੱਢਿਆ।
ਇੱਕ ਗੱਲ ਮੈਂ ਹੋਰ ਆਪਣੇ ਹਿੰਦੂ ਸਮਾਜ ਤੇ ਮੁਸਲਮਾਨ ਖਾਸ ਕਰਕੇ ਉਹਨਾਂ ਦੇ ਹੱਕ 'ਚ ਮੈਂ ਵਧੀਆ ਗੱਲ ਕਰਨਾ ਚਾਹੁੰਦਾ ਕਿ ਗੁਰੂ ਨਾਨਕ ਸਾਹਿਬ ਤਰਕ ਕਰਨ ਗਏ, ਉਹਨਾਂ ਦੇ ਸਥਾਨਾਂ ਤੇ ਗਏ ਨਾ, ਚਾਹੇ ਹਰਿਦੁਆਰ ਗਏ, ਚਾਹੇ ਸਿੱਧਾਂ ਕੋਲ ਗਏ। ਤੇ ਕਰਸਨ ਦਾਸ ਜਿਹੜਾ ਸੀਗਾ, ਉਹਨੇ ਵੀ ਇੱਕ ਬੜੇ ਵੱਡੇ, ਜਿਹੜਾ ਬੰਬੇ ਦਾ ਸਭ ਤੋਂ ਵੱਡਾ ਪੁਜਾਰੀ ਸੀਗਾ, ਉੱਥੇ ਕੀਤਾ।
ਉੱਥੇ।
ਪਰ ਵੇਖ ਲਓ, ਉੱਥੇ ਤੇ ਹਮਲਾ ਨਹੀਂ ਹੋਇਆ ਗੁਰੂ ਨਾਨਕ ਸਾਹਿਬ ਤੇ। ਇਹਦਾ ਮਤਲਬ ਕਿ ਬੜੇ ਜਿਹੜੇ ਪੰਡਤ ਵੀ ਸੀ ਜਾਂ ਸਿੱਧ ਵੀ ਸੀ, ਜਿਨ੍ਹਾਂ ਨਾਲ ਗੁਰੂ ਨਾਨਕ ਸਾਹਿਬ ਦੇ ਵਿਚਾਰ ਨਹੀਂ ਮਿਲਦੇ, ਅੰਦਰੋਂ ਨਿਰਮਲ ਸੀ ਉਹ।
ਬੜੇ ਸਭ ਵੇਖੋ, ਇੱਕ ਗੱਲ ਕਿੱਡੀ ਕਮਾਲ ਦੀ ਹੈ। ਆਂਹਦਾ ਜੀ ਮਰਵਾ ਦਈਏ ਕਰਸਨ ਦਾਸ ਨੂੰ?
ਕਹਿੰਦਾ ਨਹੀਂ।
ਆਂਹਦਾ ਜੇ ਮਰਵਾ ਤਾ ਤੇ ਉਹਨੇ ਸ਼ਹੀਦ ਬਣ ਜਾਣਾ। ਇਸ ਕਰਕੇ ਉਹਨੂੰ ਮਰਵਾਉਣਾ ਨਹੀਂ, ਉਹ ਨਾਂ ਮੇਰਾ ਲੱਗਣਾ ਕਹਿੰਦਾ। ਮੇਰਾ ਨਾਂ ਲੱਗੂ ਜੇ, ਮਤਲਬ ਕਿੱਡੀ ਵੱਡੀ ਗੱਲ, ਉਹਨੂੰ ਸਮਝ ਵਾ। ਇੱਥੇ ਤੇ ਮਿੰਟ ਲਾਉਂਦੇ, ਜਿਹੜਾ ਬੰਦਾ ਜੇ ਕੋਈ ਕਿਸੇ ਦੀ ਵਿਚਾਰਧਾਰਾ ਨੂੰ ਨਹੀਂ ਮੰਨਦਾ, ਮਾਰਨ ਤੱਕ ਆਉਂਦੇ ਆ। ਖੁੱਲ੍ਹਾ ਹੋਣਾ ਚਾਹੀਦਾ ਵਿਚਾਰ। ਗੁਰੂ ਸਾਹਿਬ ਵੇਲੇ ਤੇ ਵੀ ਕਿਸੇ ਨਾਲ ਨਹੀਂ ਵਿਚਾਰ ਮਿਲਦੇ, ਤੁਸੀਂ ਆਪਣੇ ਰਾਹ ਪਾਈ, ਆਪਣੇ ਆਪਣੇ ਰਾਹ।
ਹਾਂ। ਤੁਸੀਂ ਵੇਖਣਾ ਕਿ ਹਿਟਲਰ ਦੀ ਬੜੀ ਫੋਟੋ ਮਸ਼ਹੂਰ ਹੁੰਦੀ ਆ। ਹਿਟਲਰ ਆਪਣਾ ਸਾਈਨ ਏਦਾਂ ਕਰਕੇ ਜਿਹੜਾ ਉਹਦਾ ਸਲੂਟ ਆ, ਖੜ੍ਹਾ ਵਾ। ਸਾਰੇ ਬੰਦੇ ਖੜ੍ਹੇ, ਉਹਨਾਂ ਚੋਂ ਇੱਕ ਬੰਦਾ ਆਇਆ ਜਿਹਨੇ ਨਹੀਂ ਕੀਤਾ। ਹਾਂ। ਉਹਦਾ ਅੱਜ ਵੀ ਨਾਂ ਚੱਲਦਾ ਦੁਨੀਆ ਦਾ। ਇੱਕ ਬੰਦਾ, ਹਾਲੇ ਕਿ ਮੌਤ ਦੀ ਸਜ਼ਾ ਸੀ ਉਹ, ਨਹੀਂ ਕੀਤਾ ਉਹਨੇ।
ਹਾਂ, ਮੌਤ ਨਹੀਂ ਕੀਤਾ, ਬਸ ਗੱਲ।
ਪਰ ਉਹਨੇ ਵੇਖ ਲਓ, ਇੱਕ ਬੰਦਾ ਹੈ ਸੀ ਯਾਨੀ ਕਿ। ਸੋ ਇਹਦਾ ਮਤਲਬ ਕਿ ਟਾਈਮ ਟਾਈਮ ਤੇ ਬੰਦੇ ਹੁੰਦੇ ਰਹਿੰਦੇ, ਚਾਹੇ ਕਰਸਨ ਦਾਸ ਸੀ, ਭਗਤ ਕਬੀਰ ਜੀ ਸੀ, ਬਾਬਾ ਫਰੀਦ ਜੀ, ਆਪਣੇ ਗੁਰੂ ਨਾਨਕ ਸਾਹਿਬ।
ਸਹੀ ਗੱਲ। ਬਿਲਕੁਲ।
ਜਾਂ ਠੀਕ ਆ।
ਬਿਲਕੁਲ, ਬਿਲਕੁਲ।
ਬਹੁਤ ਬਹੁਤ ਧੰਨਵਾਦ ਆਪਣੇ dhunda ਸਾਹਿਬ, ਤੁਹਾਨੂੰ 5 ਮਿੰਟ ਕਿਹਾ ਸੀ, ਤੁਹਾਡੇ ਕੋਲ ਸਮਾਂ 1 ਘੰਟਾ ਲੈ ਲਿਆ।
ਚਲੋ ਕੋਈ ਨਹੀਂ, ਕੋਈ ਨਹੀਂ।
ਤੇ ਏਦਾਂ ਮੁਲਾਕਾਤ ਕਦੀ ਕਦੀ ਹੁੰਦੀ ਹੈ, ਜਦੋਂ ਤੁਸੀਂ ਆਏ ਜੇ ਹੁਣ।
ਚਲੋ।
ਤੇ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ।